ਪਠਾਨਕੋਟ ਸ਼ਹਿਰ ਦੇ ਥਾਣਾ ਡਿਵੀਜ਼ਨ ਨੰਬਰ ਦੋ ਦੀ ਹੱਦ 'ਚ ਪੁਰਾਣੀ ਰੰਜਿਸ਼ ਨੂੰ ਲੈ ਕੇ ਝਗੜੇ ਦਾ ਮਾਮਲਾ ਸਾਹਮਣੇ ਆਇਆ, ਜਿਸ ਦੇ ਚਲਦੇ ਤਿੰਨ ਆਰੋਪੀਆਂ ਨੇ ਇੱਕ ਸ਼ਖਸ ਨਾਲ ਬੁਰੀ ਤਰ੍ਹਾਂ ਮਾਰ ਕੁਟਾਈ ਜਿਹੜੀ ਹੈ ਉਹ ਕੀਤੀ ਹੈ, ਜਿਸ ਦੇ ਚਲਦੇ ਪੀੜਿਤ ਦੇ ਅ, ਇੱਕ ਹੱਥ ਤੇ ਜਿਹੜੀ ਹੈ ਗੰਭੀਰ ਸੱਟਾਂ ਆਈਆਂ ਨੇ, ਜਿਸ ਦਾ ਇਲਾਜ ਪਠਾਨਕੋਟ ਸਿਵਲ ਹਸਪਤਾਲ ਵਿਖੇ ਚੱਲ ਰਿਹਾ ਹੈ ਤੇ ਉੱਥੇ ਹੀ ਡਾਕਟਰਾਂ ਵੱਲੋਂ ਉਸ ਨੂੰ ਖਤਰੇ ਤੋਂ ਬਾਹਰ ਤਾਂ ਦੱਸਿਆ ਜਾ ਰਿਹਾ ਹੈ, ਪਰ ਸੱਟਾਂ ਗੰਭੀਰ ਹੋਣ ਦੀ ਗੱਲ ਵੀ ਜਿਹੜੀ ਹੈ ਉਹ ਕਹੀ ਜਾ ਰਹੀ ਹੈ। ਤੇ ਪੁਲਿਸ ਨੇ ਮੁਸਤੈਦੀ ਵਿਖਾਉਂਦੇ ਹੋਏ ਦੋ ਆਰੋਪੀਆਂ ਨੂੰ ਗ੍ਰਿਫਤਾਰ ਕਰ ਲਿਆ ਹੈ ਅਤੇ ਤੀਸਰੇ ਦੀ ਭਾਲ ਜਿਹੜੀ ਹੈ ਉਹ ਚੱਲ ਰਹੀ ਹੈ। ਤੇ ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਪੀੜਿਤ ਨੇ ਕਿਹਾ ਹੈ ਕਿ ਆਰੋਪੀਆਂ ਨੇ ਪੁਰਾਣੀ ਰੰਜਿਸ਼ ਦੇ ਚਲਦੇ ਉਸ ਤੇ ਹਮਲਾ ਕੀਤਾ ਹੈ ਤੇ ਉਸ ਨੂੰ ਜ਼ਖਮੀ ਕਰ ਦਿੱਤਾ ਹੈ। ਤੇ ਉੱਥੇ ਹੀ ਪੀੜਿਤ ਨੇ ਵੀ ਦੱਸਿਆ ਕਿ ਤਿੰਨ ਆਰੋਪੀਆਂ ਵੱਲੋਂ ਉਸ ਤੇ ਹਮਲਾ ਕੀਤਾ ਗਿਆ ਸੀ, ਦਾਤਰ ਦੇ ਨਾਲ ਉਸ ਨੂੰ ਜ਼ਖਮੀ ਕਰਕੇ ਉਹ ਫਰਾਰ ਹੋ ਗਏ। ਤੇ ਉੱਥੇ ਹੀ ਦੂਜੇ ਪਾਸੇ ਜਦ ਇਸ ਸੰਬੰਧੀ ਪੁਲਿਸ ਅਧਿਕਾਰੀਆਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਥਾਣਾ ਡਿਵੀਜ਼ਨ ਨੰਬਰ ਦੋ ਵਿਖੇ ਇੱਕ ਝਗੜੇ ਦਾ ਕੇਸ ਆਇਆ ਹੈ, ਜਿੱਥੇ ਕਿ ਤਿੰਨ ਲੋਕਾਂ ਵੱਲੋਂ ਇੱਕ ਸ਼ਖਸ ਦੇ ਨਾਲ ਬੁਰੀ ਤਰ੍ਹਾਂ ਦੇ ਨਾਲ ਕੁੱਟਮਾਰ ਕੀਤੀ ਗਈ, ਜਿਸ ਵਜ੍ਹਾ ਦੇ ਨਾਲ ਪੀੜਿਤ ਤੇ ਗੰਭੀਰ ਸੱਟਾਂ ਲੱਗੀਆਂ ਨੇ, ਜਿਸ ਦਾ ਇਲਾਜ ਸਿਵਲ ਹਸਪਤਾਲ ਵਿਖੇ ਚੱਲ ਰਿਹਾ ਹੈ। ਤੇ ਮਾਮਲੇ ਦੀ ਗੰਭੀਰਤਾ ਨੂੰ ਵੇਖਦੇ ਹੋਏ ਅ, ਪੁਲਿਸ ਮੁੱਖ ਦੋ ਆਰੋਪੀਆਂ ਨੂੰ ਗ੍ਰਿਫਤਾਰ ਕਰ ਚੁੱਕੀ ਹੈ ਤੇ ਅ, ਵੱਖੋ-ਵੱਖ ਧਾਰਾਵਾਂ ਦੇ ਤਹਿਤ ਉਹਨਾਂ ਤੇ ਮਾਮਲਾ ਦਰਜ ਕਰਕੇ ਅਗਲੇਰੀ ਕਾਰਵਾਈ ਸ਼ੁਰੂ ਕੀਤੀ ਜਾ ਰਹੀ ਹੈ।
ਸਰ, ਮੈਂ ਨਾ ਤੇਲ ਪਵਾ ਕੇ ਆ ਰਿਹਾ ਸੀ ਅਤੇ ਸਰ ਮੈਂ ਤੇਲ ਪਵਾ ਕੇ ਆ ਰਿਹਾ ਸੀ ਅਤੇ ਉਹਨੇ ਨਾ ਮੈਨੂੰ ਨਾ ਰੋਕ ਲਿਆ। ਪਹਿਲਾਂ ਉਹਨੇ ਮੇਰੇ ਸਕੂਟਰੀ ਦੇ ਵਿੱਚ ਬਾਈਕ ਮਾਰੀ, ਫਿਰ ਉਹਨੇ ਸਰ ਗੱਡੀ, ਉਹਦੇ ਭਾਪੇ ਨੇ ਗੱਡੀ ਲਾ ਤੀ ਅੰਦਰ। ਦੋ ਤਿੰਨ ਸਰਦਾਰ ਸੀ, ਇੱਕ ਉਹਦਾ ਮੁੰਡਾ ਸੀ। ਉਹ ਆਉਂਦੇ ਹੀ ਆਣ ਕੇ ਸਰ ਮੈਨੂੰ ਪੈ ਗਏ। ਪੈ ਕੇ ਉਹਨਾਂ ਨੇ ਪਹਿਲਾਂ ਮੇਰੇ ਮੂੰਹ 'ਚ ਪਿਸਟਲ ਦਿੱਤਾ, ਉਸ ਤੋਂ ਬਾਅਦ ਉਹਨਾਂ ਨੇ ਡਰਾਟ ਮਾਰਨੇ ਮੇਰੇ ਸ਼ੁਰੂ ਕਰਤੇ ਸਰ।
ਕੀ ਵਜ੍ਹਾ ਕੀ ਹੈਗੀ ਹੈ?
ਵਜ੍ਹਾ ਸਰ ਕੋਈ ਵੀ ਨਹੀਂ ਹੈ, ਖੁੰਦਕਬਾਜੀ ਕਿਸੇ ਨਾਲ ਹੈ। ਮੈਂ ਬਸ ਵੈਸੇ ਘੁੰਮਦਾ ਫਿਰਦਾ ਸੀ ਅਤੇ ਉਹ ਇਸ ਕਰਕੇ ਮੈਨੂੰ ਪੈ ਗਏ। ਕਹਿੰਦੇ ਕਹਿੰਦੇ ਤੂੰ ਮੈਨੂੰ ਗਾਲਾਂ ਗੂਲਾਂ ਕੱਢੀਆਂ। ਮੈਂ ਭਰਾ ਮੇਰੀ ਤੇਰੇ ਨਾਲ ਕੋਈ ਗੱਲ ਹੀ ਨਹੀਂ, ਮੈਂ ਤੈਨੂੰ ਕਿਉਂ ਦੋ ਗਾਲਾਂ ਕੱਢੀਆਂ? ਇਹੀ ਗੱਲੋਂ ਸਰ ਮੈਨੂੰ ਪੈ ਗਏ।
ਕਿੰਨੇ ਕਦੋਂ ਦੀ ਵਾਰਦਾਤ ਹੈ?
ਇਹ ਸਰ ਛੇ ਸੱਤ ਮਹੀਨੇ ਪਹਿਲਾਂ ਦੀ ਗੱਲਬਾਤ ਹੋਈ ਆ, ਉਹਨੇ ਮੇਰੇ ਨਾਲ ਰੰਜਿਸ਼ਬਾਜੀ ਕੱਢੀ ਹੈ।
ਇਹ ਕਦੋਂ ਹੋਈ- ਕਦੋਂ ਅਹ, ਤੁਹਾਡੇ ਨਾਲ ਹੁਣ ਹਮਲਾ ਹੋਇਆ ਤੁਹਾਡੇ ਤੇ?
ਮੇਰੇ 'ਤੇ ਸਰ ਪਰਸੋਂ ਹਮਲਾ ਹੋਇਆ।
ਕਿੰਨੇ ਕੁ ਬੰਦੇ ਸੀਗੇ?
ਸਰ ਚਾਰ ਬੰਦੇ ਸੀ, ਤਿੰਨ ਸਰਦਾਰ ਸੀ, ਇੱਕ ਮੋਨਾ ਸੀ।
ਕਿੰਨੇ ਕਿੱਥੇ ਕਿੱਥੇ ਸੱਟਾਂ ਲੱਗੀਆਂ ਤੁਹਾਡੇ?
ਸਰ ਮੇਰਾ ਗੁੱਟ ਲੁੱਲ ਹੋ ਗਿਆ ਦਾ ਔਰ ਸਰ ਮੈਨੂੰ ਚੱਕਰ ਜਿਹੇ ਬੜੇ ਆਉਣ ਡੇ ਵੇ ਆ ਔਰ ਮੇਰੇ ਕੋਲ ਹੋਸ਼ 'ਚ ਨਹੀਂ ਰਹਿਣ ਹੋ ਰਿਹਾ।
ਪਿਛਲੇ ਦਿਨੀ ਇੱਕ ਬੜੀ ਸੀਰੀਅਸ ਘਟਨਾ ਹੋਈ ਡਿਵੀਜ਼ਨ ਨੰਬਰ ਦੋ ਦੇ ਏਰੀਆ 'ਚ, ਜਿਹਦੇ 'ਚ ਇੱਕ ਲੜਕੇ ਦਾ ਕੁਝ ਬੰਦਿਆਂ ਨੇ ਜਿਹੜਾ ਹੱਥ ਕਾਫੀ ਜ਼ਿਆਦਾ ਜਿਹੜਾ ਉਹ ਵੱਢਤਾ ਸੀ ਦਾਤਰ ਨਾਲ ਤੇ ਕਾਫੀ ਉਹਦੇ ਸੀਰੀਅਸ ਇੰਜਰੀਜ਼ ਆਈ ਹੈ ਤੇ ਉਹਦਾ ਆਪਾਂ ਬੜਾ ਸੀਰੀਅਸ ਸੰਗਿਆਨ ਲਿਆ ਜੀ। ਉਹਦੇ ਬਾਅਦ ਆਪਾਂ ਅ, ਇਹਦੇ ਵਿੱਚ ਮੁਕੱਦਮਾ ਨੰਬਰ ਛੱਬੀ ਜਿਹੜਾ ਉਹ ਦਰਜ ਕੀਤਾ ਹੈ ਪੁਲਿਸ ਸਟੇਸ਼ਨ ਡਿਵੀਜ਼ਨ ਨੰਬਰ ਦੋ 'ਚ ਅੰਡਰ ਸੈਕਸ਼ਨ ਇੱਕ ਸੌ ਨੌ, ਇੱਕ ਸੌ ਅੱਠ ਦਾ ਇੱਕ, ਇੱਕ ਸੌ ਛੱਬੀ ਦਾ ਦੋ, ਤਿੰਨ ਦਾ ਪੰਜ ਬੀਐਨਐਸ। ਇਹਦੀ ਪੈਰਲਲ ਜਿਹੜੀ ਆਈਪੀਸੀ ਦੀ ਪੁਰਾਣੀਆਂ ਧਾਰਾ ਹੁੰਦੀਆਂ ਸੀ ਤਿੰਨ ਸੌ ਸੱਤ, ਤਿੰਨ ਸੌ ਚੌਵੀ, ਤਿੰਨ ਸੌ ਚਾਲੀ ਤੇ ਚੌਂਤੀ ਆਈਪੀਸੀ। ਇਹਦੇ ਵਿੱਚ ਆਪਾਂ ਜਿਹੜੇ ਦੋ ਦੋਸ਼ੀ ਆ ਉਹ ਗ੍ਰਿਫਤਾਰ ਵੀ ਕੀਤੇ ਆ। ਜਿਹੜਾ ਇਹ 'ਚ ਮੇਨ ਅਕਿਊਜ਼ ਹੈ, ਜਿਹਨੇ ਇੰਜਰੀਜ਼ ਕਾਜ਼ ਕੀਤੀ, ਉਹਦਾ ਨਾਮ ਹੈ ਜੀ ਗੁਰਵਿੰਦਰ ਅਲਿਆਸ ਸਾਹਿਬ ਸਿੰਘ ਤੇ ਦੂਸਰਾ ਜਿਹੜਾ ਦਵਿੰਦਰ ਸਿੰਘ। ਤੇ ਦੋਨੋਂ ਅਕਿਊਜ਼ ਨੂੰ ਆਪਾਂ ਜਿਹੜਾ ਅਰੈਸਟ ਕਰ ਲਿਆ ਵਿਦਇਨ ਵਿਦਇਨ ਦਸ ਆਵਰਸ ਹੀ ਆਪਾਂ ਦੋਨੋਂ ਅਕਿਊਜ਼ ਫੜ ਲਏ।
ਸਰ ਕਿੱਥੋਂ ਦੇ ਵਾਸੀ ਸੀ?
ਇਹ ਜਿਹੜੇ ਡਿਵੀਜ਼ਨ ਨੰਬਰ ਦੋ ਥਾਣੇ ਦੇ ਵਾਸੀ ਹੈ ਜੀ ਤੇ ਐਗਜ਼ੈਕਟ ਮਾਮਲਾ ਆਪਾਂ ਇਹਨਾਂ ਦਾ ਕਰ ਰਹੇ ਹਾਂ ਵੈਰੀਫਾਈ।
ਅ, ਇਹਦੇ 'ਚ ਦੇਖੋ, ਅ, ਮੈਂ ਕਹਿ ਦੇਣਾ ਚਾਹੁੰਦਾ, ਜਿਹੜਾ ਇਹ ਸਾਹਿਬ ਹੈ, ਇਹ 'ਤੇ ਪਹਿਲੇ ਵੀ ਪਰਚਾ ਹੈ ਤੇ ਇਹ ਲੜਾਈਆਂ ਝਗੜਿਆਂ 'ਚ ਅੱਗੇ ਵੀ ਸ਼ਾਮਲ ਰਿਹਾ ਤੇ ਹੁਣ ਵੀ ਇਹਨੇ ਬੜੀ ਇਹ ਅ, ਜਿਹੜੀ ਇਹ ਸੰਗੀਨ ਵਾਰਦਾਤ ਕੀਤੀ ਹੈ। ਇਹਨਾਂ ਦੀ ਆਪਸ 'ਚ ਕਿਸੇ ਗੱਲ ਨੂੰ ਲੈ ਕੇ ਪਹਿਲੇ ਤੋਂ ਰੰਜਿਸ਼ ਸੀ ਤੇ ਉਹਦੇ ਬਾਅਦ ਇਹਨਾਂ ਨੇ ਜਿਹੜਾ ਉਹ ਦੋਨੋਂ ਜਣਿਆਂ ਨੇ ਹਮਸਲਾ ਹੋ ਕੇ ਉੱਤੇ ਹਮਲਾ ਕੀਤਾ ਤੇ ਉਹਦੀ ਕਾਫੀ ਸੀਰੀਅਸ ਇੰਜਰੀਜ਼ ਆਈਆਂ। ਜਿਹੜਾ ਵਿਕਟਮ ਹੈ, ਜਿਹਦੇ ਅ, ਬਾਂਹ ਤੇ ਸੱਟਾਂ ਲੱਗੀਆਂ, ਸਿਰ ਤੇ ਵੀ ਲੱਗੀਆਂ। ਤੇ ਮੈਂ ਇਹ ਦੱਸਣਾ ਚਾਹੁੰਦਾ ਕਿ ਆਪਾਂ ਬੜੇ ਸਟ੍ਰਿੰਜੈਂਟ ਸਖਤ ਸੈਕਸ਼ਨ ਲਾਇਆ, ਤਿੰਨ ਸੌ ਸੱਤ ਜਿਹੜੀ ਪੁਰਾਣੀ ਹੁੰਦੀ ਸੀ, ਉਹ ਧਾਰਾ ਲਾਈ ਹੈ ਇੱਥੇ। ਤੇ ਅ, ਆਪਾਂ ਅ, ਇੱਕ ਕਿਸਮ ਦਾ ਮੈਸੇਜ ਵੀ ਦੇ ਰਹੇ ਹਾਂ ਕਿ ਜਿਹੜਾ ਇਹ ਬੰਦਾ ਇਸ ਤਰੀਕੇ ਦੀ ਵਾਰਦਾਤ 'ਚ ਇਨਵੋਲਵ ਹੋਊਗਾ ਤੇ ਉਹ ਸੋਚੂਗਾ ਕਿ ਵੀ ਆਪਾਂ ਇਸ ਤਰ੍ਹਾਂ ਹੀ ਅ, ਬਚ ਕੇ ਨਿਕਲ ਜਾਵਾਂਗੇ ਜਾਂ ਕੋਈ ਹਲਕੀ ਧਾਰਾ ਲੱਗ ਜੂਗੀ, ਉਹ ਬਿਲਕੁਲ ਨਹੀਂ ਹੋਊਗਾ। ਆਪਾਂ ਸਖਤ ਤੋਂ ਸਖਤ ਕਾਰਵਾਈ ਕਰ ਰਹੇ ਹਾਂ, ਨਾਲ ਇਹਨਾਂ ਦੀ ਅਰੈਸਟ ਵੀ ਪਾਈ ਆ ਆਪਾਂ। ਕਈਆਂ ਦੇ ਮਨ 'ਚ ਇਹ ਵੀ ਵਹਿਮ ਹੁੰਦਾ ਕਿ ਵਾਰਦਾਤ ਕਰ ਦਾਂਗੇ, ਫੜੇ ਨਹੀਂ ਜਾਵਾਂਗੇ, ਔਰ ਇਹ ਪੇਸ਼ ਨਹੀਂ ਹੋਏ, ਆਪਾਂ ਫੜਿਆ ਇਹਨਾਂ ਨੂੰ। ਤੇ ਮੈਂ ਇਹ ਅ, ਸਾਰਿਆਂ ਨੂੰ ਮੈਸੇਜ ਦੇਣਾ ਚਾਹੁੰਦਾ, ਜਿਹੜੇ ਕੋਈ ਇਸ ਤਰ੍ਹਾਂ ਦੀ ਅਗਰ ਵਾਰਦਾਤ 'ਚ ਕੋਈ ਇਨਵੋਲਵ ਰਹਿੰਦਾ ਜਾਂ ਮੈਂ ਮੇਰੇ ਧਿਆਨ 'ਚ ਇੱਦਾਂ ਵੀ ਆਇਆ ਕਿ ਕਈ ਇੱਦਾਂ ਦੇ ਛੋਟੇ ਗੈਂਗ ਟਾਈਪ ਜਾਂ ਮੁੰਡੇ ਜਿਹੜੇ ਆ ਉਹ ਲੜਾਈ ਝਗੜੇ 'ਚ ਇਨਵੋਲਵ ਰਹਿਣ ਦੀ ਫਰਾਕ 'ਚ ਰਹਿੰਦੇ ਆ। ਵੈਸੇ ਤੇ ਮੈਂ ਕਾਫੀਆਂ ਦੇ ਖਿਲਾਫ ਆਪਾਂ ਇੱਥੇ ਮੁਕੱਦਮੇ ਦਰਜ ਕਰ ਚੁੱਕੇ ਹਾਂ, ਉਹ ਸਾਰਿਆਂ ਦੇ ਖਿਲਾਫ ਆਪਾਂ ਸਖਤੀ ਧਾਰਾ ਲਾਈ, ਹਲਕੀ ਧਾਰਾ ਕੀ ਮੁਕੱਦਮੇ 'ਚ ਨਹੀਂ ਲਾਈ ਆਪਾਂ। ਤੇ ਇਹਦੇ 'ਚ ਵੀ ਆਪਾਂ ਸਖਤੀ ਧਾਰਾ ਲਾਈ ਹੈ ਔਰ ਬਣਦੀ ਵੀ ਹੈ, ਕਿਉਂਕਿ ਕਾਫੀ ਸੀਰੀਅਸ ਇੰਜਰੀਜ਼ ਕੀਤੀ ਹੈ ਇਸ ਲੜਕੇ ਨੇ। ਤੇ ਜਿਹੜੇ ਕੋਈ ਹੋਰ ਵੀ ਇਸ ਤਰ੍ਹਾਂ ਦੇ ਗੁੱਟਬਾਜ਼ੀ ਜਾਂ ਧੜੇਬਾਜ਼ੀ 'ਚ ਜਾਂ ਅ, ਇਹ ਲੜਾਈਬਾਜ਼ੀ 'ਚ ਇਨਵੋਲਵ ਹੋਣਗੇ, ਉਹਨਾਂ ਤੇ ਆਪਾਂ ਇਸ ਤਰ੍ਹਾਂ ਹੀ ਸਖਤ ਤੋਂ ਸਖਤ ਕਾਰਵਾਈ ਕਰਾਂਗੇ ਔਰ ਨਾਲ ਦੀ ਨਾਲ ਅਰੈਸਟ ਵੀ ਪਾਵਾਂਗੇ। ਔਰ ਇਹਦਾ ਕਿਤੇ ਨਾ ਕਿਤੇ ਅ, ਜਿਹੜਾ ਰਿਲੇਸ਼ਨ ਨਸ਼ੇ ਵੱਲ ਵੀ ਚੱਲ ਜਾਂਦਾ ਹੈ। ਤੇ ਉਹ ਤਾਂ ਤੁਹਾਨੂੰ ਮੈਂ ਅੱਗੇ ਹੀ ਦੱਸਿਆ ਕਿ ਜਿਸ ਤਰੀਕੇ ਨਾਲ ਆਪਾਂ ਪਠਾਨਕੋਟ 'ਚ ਮੁਹਿੰਮ ਚਲਾ ਰਹੇ ਹਾਂ, ਆਪਾਂ ਡੇਲੀ ਕੋਈ ਨਾ ਕੋਈ ਐਨਡੀਪੀਐਸ ਦਾ ਮੁਕੱਦਮਾ ਵੀ ਦੇ ਰਹੇ ਹਾਂ। ਸਾਰੇ ਐਸੇ ਲੜਕੇ ਦੀ ਆਪਾਂ ਲਿਸਟ ਬਣਾਈ ਹੈ। ਮੈਂ ਇਹ ਵੀ ਕਹਿਣਾ ਚਾਹੁੰਦਾ ਤੁਹਾਡੇ ਰਾਹੀਂ, ਉਹ ਲੜ- ਜਿਹੜੇ ਵੇਚ ਰਹੇ ਉਹਨਾਂ ਨੂੰ ਪਤਾ ਕਿ ਅਸੀਂ ਵੇਚਦੇ ਹਾਂ, ਤੇ ਮੈਂ ਦੱਸਣਾ ਚਾਹੁੰਦਾ ਕਿ ਸਾਡੇ ਕੋਲ ਲਿਸਟ ਉਹਨਾਂ ਦੀ ਬਣੀ ਪਈ ਹੈ, ਆਪਾਂ ਹਰ ਦਿਨ ਹੀ ਉਹਨਾਂ ਚੋਂ ਕੋਈ ਨਾ ਕੋਈ ਬੰਦਾ ਫੜ ਰਹੇ ਹਾਂ। ਤੇ ਇਹ ਵਹਿਮ ਚ ਨਾ ਰਹਿਣ ਕਿ ਵੀ ਆਪਾਂ ਵੇਚ ਦਾਂਗੇ ਤੇ ਇੱਦਾਂ ਟਾਈਮ ਪਾਸ ਹੋ ਜਾਊਗਾ, ਉਹ ਨਹੀਂ ਹੋ ਸਕਦਾ, ਕਿਉਂਕਿ ਸਰਕਾਰ ਬਹੁਤ ਸਖਤ ਹੈ ਤੇ ਪੁਲਿਸ ਇੱਥੇ ਹੋਰ ਜ਼ਿਆਦਾ ਸਖਤ ਹੈ। ਤੇ ਐਸਐਸਪੀ ਪਠਾਨਕੋਟ ਜੀ ਜਾਂ ਉਹਨਾਂ ਦਾ ਸਾਨੂੰ ਕਲੀਅਰ ਕੱਟ ਡਾਇਰੈਕਸ਼ਨਸ ਹੈ ਕਿ ਆਪਾਂ ਇੱਥੇ ਬਿਲਕੁਲ ਲੈਟ ਨਹੀਂ ਦੇਣੀ, ਨਾ ਨਸ਼ੇ 'ਚ ਤੇ ਨਾ ਲੜਾਈ ਝਗੜੇ 'ਚ। ਤੇ ਆਪਾਂ ਜਿਹੜਾ ਕੋਈ ਲੜੂਗਾ, ਮੌਕੇ ਤੇ ਹੀ ਉਹਦਾ ਫਿਰ ਜਿਹੜਾ ਨਿਆਂ ਹੋਊਗਾ ਕਿ ਵੀ ਆਪਾਂ ਮੁਕੱਦਮਾ ਦਰਜ ਕਰਾਂਗੇ ਤੇ ਗ੍ਰਿਫਤਾਰੀਆਂ ਪਾਵਾਂਗੇ, ਤੇ ਉਹ ਜਦੋਂ ਅੰਦਰ ਰਹਿਣਗੇ ਤਾਂ ਉਹਨਾਂ ਨੂੰ ਪਤਾ ਲੱਗੂਗਾ ਕਿ ਲੜਾਈ ਜਿਹੜੀ ਕਿਸ ਤਰੀਕੇ ਨਾਲ ਕੀਤੀ ਜਾਂਦੀ ਹੈ। ਤੇ ਨਾਲ ਹੀ ਮੈਂ ਲੋਕਾਂ ਨੂੰ ਵੀ ਅਪੀਲ ਕਰਨਾ ਕਿ ਇਸ ਤਰ੍ਹਾਂ ਦੀ ਜਿਹੜੀ ਕੋਈ ਵਾਰਦਾਤ ਹੁੰਦੀ ਹੈ, ਉਹ 'ਚ ਸਾਹਮਣੇ ਆ ਕੇ ਪੁਲਿਸ ਦਾ ਸਹਿਯੋਗ ਕਰਨ ਤੇ ਨਸ਼ਿਆਂ 'ਚ ਵੀ ਜਿਹੜਾ ਉਹ ਅੱਗੇ ਆ ਕੇ ਸਾਨੂੰ ਦੱਸਣ ਤੇ ਇਨਫੋਰਮੇਸ਼ਨ ਦੇਣ, ਤੇ ਆਪਾਂ ਜਿਹੜਾ ਉਹ ਅਕੋਰਡਿੰਗਲੀ ਉਹਨਾਂ ਤੇ ਬਣਦੀ ਜਿਹੜੀ ਹੈ ਕਾਰਵਾਈ ਕਰਾਂਗੇ।
ਟੋਟਲ ਕਿੰਨੇ ਬੰਦੇ ਹੈਗੇ ਸੀਗੇ?
ਜੀ, ਇਹਦੇ ਵਿੱਚ ਫਿਲਹਾਲ ਤੇ ਆਪਾਂ ਦੋ ਅਰੈਸਟ ਕੀਤੇ। ਇਹਦੇ ਵਿੱਚ ਉਹਨਾਂ ਨੇ ਇੱਕ ਅਣਪਛਾਤਾ ਵੀ ਦੱਸਿਆ, ਉਹਦਾ ਆਪਾਂ ਵੈਰੀਫਾਈ ਕਰ ਰਹੇ ਹਾਂ ਕਿ ਕੌਣ ਆ। ਜਿਹੜੇ ਮੇਨ ਅਕਿਊਜ਼ ਹੈ, ਇਹ ਸਾਹਿਬ ਸਿੰਘ ਆ, ਇਹਨੂੰ ਆਪਾਂ ਅਰੈਸਟ ਕਰ ਲਿਆ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।